ਮੰਮੀ, ਉਹ ਪਿੰਡ ਜਾਂਦੀ ਆ, ਉਹਨੂੰ ਰੋਕ ਬਾਈ, ਮੇਥੋਂ ਨਹੀਂ ਕੰਮ ਕੁੰਮ ਬਣਦਾ।
ਫਿਰ ਜਾਂਦੀ ਹੈ ਜਾਣ ਦੇ, ਫਿਰ ਵਗ ਜਾਣ ਦੇ।
ਐ ਕਿਵੇਂ ਇਹਦੇ ਕੰਮ ਕੌਣ ਕਰੂਗਾ?
ਮੈਂ ਕਿ ਨਹੀਂ ਕੰਮ ਕੌਣ ਕਰੂ? ਕੰਮ ਤੂੰ ਹੈਗੀ ਹੈਗੀ ਕਰ ਲੇਂਗੇ।
ਕੰਮ ਕੁੰਮ ਨਹੀਂ ਮੇਥੋਂ ਬਣਦਾ, ਉਹਨੂੰ ਰੋਕ ਬਾਈ।
ਨਾ ਮੈਂ ਨਹੀਂ ਰੋਕਦੀ ਹੈਗੀ, ਜਾਂਦਾ ਕੋਈ ਜਾਣ ਦੇ, ਮੈਂ ਨਹੀਂ ਰੋਕਦੀ।
ਫਿਰ ਮੈਂ ਤਾਂ ਆਪ ਜਾਂਦੀ ਆ ਬਾਈ।
ਫਿਰ ਜਾਂਦੀ ਹੈ ਜਾ ਬਈ, ਜਾਓ ਵਗ ਜਾਓ, ਜਿੱਥੇ ਜਾਇਆ ਜਾਂਦਾ ਵਗ ਜਾਓ। ਮੈਂ
ਉਹ ਤਾਂ ਹੁਣ ਜਾ ਕੇ ਬਹਿ ਜੂ ਕਿ 2 ਦਿਨਾਂ ਦੀ ਮਹੀਨਾ ਲਾ ਆਊਗੀ ਉੱਥੇ, ਐਸ ਕਰੂਗੀ ਉਹ ਤਾਂ।
ਫਿਰ ਲੈ ਆਉਂਦੇ ਭਾਵੇਂ ਦੋ ਲੈ ਆਵੇ ਭਾਵੇਂ, ਫਿਰ ਕਿੱਡੀ ਕੀ ਗੱਲ ਲੈ ਆਉਣ ਦੇ।
ਮੈਨੂੰ ਨਹੀਂ ਪਤਾ, ਉਹਨੂੰ ਰੋਕ, ਮੇਥੋਂ ਨਹੀਂ ਕੰਮ ਬਣਦਾ।
ਭਾਈ ਜਾਂਦੀ ਹੈ ਦੇਖ ਜਾਣ ਦੇ, ਸਮਾਂ ਇੱਥੋਂ ਕਲੇਸ਼ ਨਿਬੜੂਗਾ। ਆਪਾਂ ਨੇ ਕੁਛ ਨਹੀਂ ਕਰਾਉਣਾ ਹੈਗਾ ਉਹ ਤੋਂ, ਆਪਾਂ ਦੋਨੇ ਸੱਸ ਨੂੰਹਾਂ ਕੰਮ ਕਰ ਲਿਆ ਕਰਾਂਗੇ।
ਮੇਥੋਂ ਨੀ ਮੰਮੀ, ਤੂੰ ਤਾਂ ਬੈਠੀ ਬਹਿ ਕੇ ਹੁਕਮ ਮਾਰੀ ਜਾਏਗਾ ਨਹੀਂ, ਮੇਥੋਂ ਨਹੀਂ ਬਈ ਸਾਰਾ ਕੰਮ ਬਣਦਾ, ਉਹਨੂੰ ਤਾਂ ਰੋਕ ਉਹਨੂੰ ਜਾਣ ਤੋਂ।
ਮੈਂ ਤਾਂ ਰੋਕਦੀ ਨਹੀਂ ਬਾਈ, ਫਿਰ ਜਾਂਦੀ ਹੈ ਜਾ, ਮੈਂ ਕਰ ਲੂੰ ਬਥੇਰਾ ਕੰਮ।
ਫਿਰ ਮੈਂ ਤਾਂ ਆਪ ਜਾਂਦੀ ਆ।
ਜਾ ਜਿੱਧਰ ਜਿਹਨੇ ਦੋਨੇ ਹੀ ਵਗ ਜਾਓ, ਮੈਨੂੰ ਤਾਂ ਲੋੜ ਨਹੀਂ ਹੈਗੀ, ਆਪੇ ਬਥੇਰੇ ਬਣ ਜਾਣਗੇ, ਤੁਸੀਂ ਜਾਓ। ਮੇਰੀ ਗੱਲ ਸੁਣ, ਤੂੰ ਸਰ ਦੋਨੇ ਪਾਸੇ ਮਾਨ ਨਹੀਂ ਕਦ ਤਾਂ ਉਹਨੂੰ ਚੋਰੀ ਕਹਿੰਦੀ ਕਰਦੀ ਹੈ, ਹੈਂ ਕਦੇ ਕਹਿੰਦੀ ਵੀ ਉਹ ਕੰਮ ਨਹੀਂ ਕਰਦੀ।
ਫਿਰ ਜੇ ਚੋਰੀ ਕਰਦੇ ਮੰਮੀ, ਫਿਰ ਉਰੇ ਬਹਿ ਕੇ ਆਪਦਾ ਉਹ ਕਰੇ ਬਈ। ਉਹ ਤਾਂ ਹੁਣ ਬਈ ਜਾ ਕੇ ਬਹਿ ਜੂਗੀ ਮਹੀਨਾ, ਉਰੇ ਕੰਮ ਕੌਣ ਕਰੂਗਾ?
ਨਾ ਨਾ ਤਾਂ ਦੇਖ ਤੁਸੀਂ ਨੇ ਸਾਡਾ ਭੈਣ ਭਾਈਆਂ ਦਾ ਫਰਕ ਹੋਆ ਤਾਂ, ਨਾਲੇ ਹੁਣ ਤੂੰ ਉਧਰਲੀ ਹੋ ਕੇ ਡੋਗਲੀ ਹੋ ਕੇ ਖੜ ਗਈ ਕਿ ਹੁਣ ਜਾਵੇ ਨਾ,
ਮੈਂ ਕੀ ਕੰਮ ਦਾ ਠੇਕਾ ਲੈਤਾ ਸਾਰਾ ਦਾ? ਜਾਵੇ ਨਾ ਬਾਈ, ਮੇਥੋਂ ਕੰਮ ਨਹੀਂ ਬਣਦਾ, ਉਹ ਤਾਂ ਹੁਣ ਜਾ ਕੇ ਮਹੀਨਾ ਬਹਿ ਜੂ ਉੱਥੇ।
ਉਹ ਤਾਂ ਬੈਠੂਗੀ ਭਾਈ ਫਿਰ, ਨਾ ਤਾਂ ਉਧਰ ਚੁਗਲੀਆਂ ਲਾਈ ਜਾਂਦੀ ਤੀ ਕਿ ਫਿਰ ਆਪ ਮੇਰੇ ਨਾਲ ਫਰਕ ਪਵਾਤਾ ਦਾ।
ਨਹੀਂ ਤਾਂ ਮੰਮੀ ਉਹਨੂੰ ਰੋਕ ਲਾ, ਜਦੋਂ ਰੋਕਣੀ ਤਾਂ ਰੋਕ ਲੈ, ਨਹੀਂ ਮੈਂ ਤਾਂ ਆਪ ਜਾਂਦੀ, ਮੈਂ ਕਿਹੜਾ ਤੁਹਾਡੇ ਕੰਮ ਦਾ ਠੇਕਾ ਲੈਤਾ।
ਮੈਂ ਤਾਂ ਦੇਖ ਰੋਕਦੀ ਨਹੀਂ, ਜਾਂਦੀ ਹੈ ਫਿਰ ਜਾ ਭਾਈ ਤੂੰ ਵੀ ਜਾ।
ਫਿਰ ਮੈਂ ਤਾਂ ਆਪ ਜਾਂਦੀ ਮੰਮੀ ਉਹਨੂੰ, ਨਹੀਂ ਉਹਨੂੰ ਰੋਕ ਲਾ।
ਜਾਣ ਕੀ ਚੱਜ ਕਰਦੀਆਂ ਨੇ ਲੈ ਦੇਖ, ਨਾਲ ਤਾਂ ਮੈਨੂੰ ਬਦਨਾਮ ਕਰੀ ਜਾਂਦੀਆਂ ਨੇ, ਨਾਲੇ ਕੱਲੀ ਤਾਂ ਕਿ ਉਦੋਂ ਕਹਿੰਦੇ ਨਹੀਂ ਮੈਂ ਕੰਮ ਕਰਦੀ ਆ, ਉਹ ਕਹਿੰਦੀ ਮੈਂ ਕੰਮ ਕਰਦੀ ਆ, ਕੰਮ ਕਰਦੀ ਪਤਾ ਨਹੀਂ ਕਿਹੜੀ ਸੀਗੀ, ਨਾਲੇ ਮੈਨੂੰ ਸਮਝ ਨਹੀਂ ਆਉਂਦੀ ਕੋਈ ਕਰੀ ਜਾਂਦੇ ਜਿਹੜਾ ਕੁਛ ਕਰਦੀਆਂ ਨੇ।
ਲੈ ਭਾਈ ਭੈਣੇ, ਮੈਂ ਤਾਂ ਚੱਲਿਆ। ਦੇਖ, ਮੈਂ ਤਾਂ ਆਪਦਾ ਵਾਅਦਾ ਪੂਰਾ ਕਰ ਗਿਆ। ਮੈਂ ਤਾਂ ਤੈਨੂੰ 10 ਦਿਨ ਕਿਹਾ ਸੀਗਾ, 10 ਦਿਨ ਮੈਂ ਪੂਰੇ ਕਰ ਗਿਆ।
ਨਾ ਭਾਈ ਆਪਾਂ ਗੱਲਾਂ ਬਾਤਾਂ ਹੋਰ ਕਰਾਂਗੇ, ਦੋ ਦਿਨ ਹੋਰ ਰਹੇ।
ਦੇਖ, ਹੋਰ ਤਾਂ ਮੈਂ ਤੋਂ ਰਿਹਾ ਨਹੀਂ ਆਂਦਾ। ਤੇਰੀ ਭਰਜਾਈ ਫੋਨ ਕਰੀ ਜਾਂਦੀ ਐ, ਕਹਿੰਦੀ ਮੇਰਾ ਨਹੀਂ ਲੱਗਦਾ ਜੀ, ਤੂੰ ਆ ਜਾ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ ਦੋ ਦਿਨਾਂ ਨਾਲ।
ਉਹ ਕੁਛ ਨਹੀਂ, ਬਹੁਤ ਦਿਨ ਲੱਗ ਗਏ ਮੈਨੂੰ ਤਾਂ ਤੁਹਾਡਾ ਉਰੇ ਆ ਕੇ ਸਾਲਾ ਘੱਗੂ ਘੇੜੇ ਨਹੀਂ ਲੋਟ ਆਇਆ ਹੈਗਾ। ਮੈਨੂੰ ਅੱਜ ਨਿਬੜ ਜੂਗਾ ਨਿਬੜ ਜੂਗਾ, ਪਰ ਭਾਈ ਮੇਰੇ ਤੋਂ ਤਾਂ ਨਹੀਂ ਲੋਟ ਆਇਆ। ਲੈ ਮੇਰੀ ਸਾਂਪ ਮੰਗਾ ਦੇ ਹੁਣ ਸ਼ਾਮ, ਮੈਂ ਜਾਵਾਂ ਉਦੋਂ।
ਚੱਲ ਰਹਿੰਦਾ ਨਹੀਂ ਫਿਰ ਜਾਵੇਂਗਾ।
ਜਾਊਂਗਾ ਮੈਂ ਤਾਂ, ਮੈਂ ਨਹੀਂ ਉਰੇ ਕੱਟਦਾ ਇਹ ਜੇ ਤਾਂ ਕਲੇਸ਼ 'ਚ ਤਾਂ ਕੱਟਿਆ ਕੱਟਣ ਦਾ ਮੈਨੂੰ ਚਿੱਤ ਮਨ ਕਰਦਾ।
ਕਿਰਨਾ
ਹਾਂਜੀ ਮੰਮੀ।
ਤੇਰੇ ਮਾਮੇ ਦੀ ਸਾਂਪ ਲਿਆ ਕੇ ਦੇ ਪੁੱਤ।
ਠੀਕ ਆ।
ਮਾੜਾ ਜਿਹਾ ਮਗਰੋਂ ਠੰਡੇ ਦਿਮਾਗ ਨਾਲ ਸੋਚੀ, ਊਈਂ ਨਹੀਂ ਘਰ 'ਚ ਫਰਕ ਪਾਉਂਦੇ ਹੁੰਦੇ ਆਪਦੇ 'ਚ। ਐਵੇਂ ਹੀ ਕਲੇਸ਼ ਕਰਾਈ ਜਾਂਦੀ ਆ ਸਾਰਾ ਦਿਨ ਤੂੰ। ਆਪਦੇ ਠੰਡੇ ਦਿਮਾਗ ਨਾਲ ਲੈ।
ਕਾਹਨੂੰ ਕਰਾਉਣੇ ਭਾਈ, ਉਹਦੀ ਗਲਤੀ ਹੈਗੀ ਐ।
ਹਾਂ, ਠੀਕ ਹੀ ਹੈ ਗੱਲ ਤੇ।
ਮੈਂ ਤਾਂ ਸ਼ਾਮ ਪੂਰੇ ਤੇਰੇ ਦੀ ਸਾਂਪ ਕਿੱਧਰ ਗਏ ਮਾਮੇ ਦੀ?
ਨਾ ਉਰੇ ਵੀ ਨਹੀਂ ਹੈਗੀ। ਉਹ ਹੁਣ ਮੇਰੇ ਸੱਤਰ ਪੈਣਗੇ ਮੰਮੀ ਤੋਂ ਵੀ ਛਾਂਪ ਤੈਨੂੰ ਫੜਾਈ ਤੀ। ਚੱਲ ਮੰਮੀ ਨੂੰ ਜਾ ਕੇ ਪੁੱਛਦੇ ਆ, ਮੈਂ ਤਾਂ ਛਾਂਪ ਇੱਥੇ ਆਈ ਕਿਤੇ। ਮੰਮੀ, ਮੈਂ ਛਾਂਪ ਸਾਰੇ ਲੱਭ ਲਈ, ਮੈਂ ਛਾਂਪ ਨਹੀਂ ਇੱਥੇ ਆਈ।
ਮੈਂ ਤਾਂ ਇਸ ਗੱਲ ਦੀ ਮਾਰੀ ਨੇ ਤੈਨੂੰ ਫੜਾਈ ਤੀ ਬਾਈ।
ਮੰਮੀ, ਮੈਂ ਤਾਂ ਪਤ ਪਤ ਕਰਕੇ ਸਾਰੀ ਭਾਲੀ ਨਮਾਰੀ।
ਵੀ ਤੂੰ ਸਾਂਭ ਲੇਗੀ, ਇਸ ਗੱਲ ਦੀ ਮਾਰੀ ਤਾਂ ਮੈਂ ਗਗਨ ਨੂੰ ਨਹੀਂ ਫੜਾਈ, ਉਹਨੂੰ ਪਤਾ ਨਹੀਂ ਹੈਗਾ ਇੰਨਾ।
ਮੰਮੀ, ਮੈਂ ਤਾਂ ਸਾਰੇ ਭਾਲੀ, ਮੈਂ ਤਾਂ ਕਿਤੇ ਨਹੀਂ ਆਈ ਛਾਂਪ।
ਫਿਰ ਹੋਰ ਛਾਂਪ ਐ ਕਿੱਧਰ ਵਗ ਗਈ?
ਕੀ ਪਤਾ ਕਿੱਧਰ ਭੱਗ ਗਈ, ਮੈਂ ਤਾਂ ਸਾਰੇ ਭਾਲੀ।
ਮੈਨੂੰ ਭਾਈ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਹਾਡੇ ਘਰ ਤੇ ਚੱਲ ਕੀ ਰਿਹਾ ਹੈ। ਸਾਂਪ ਦੀ ਚੱਕਰ ਪੈ ਰਿਹਾ, ਪਹਿਲਾਂ ਇੱਕ ਸਾਂਪ ਤਾਂ ਨਿਬੜਿਆ ਨਹੀਂ, ਤੁਸੀਂ ਮੇਰੀ ਸਾਂਪ ਦਾ ਵੀ ਸਿਆਪਾ ਛੇੜਤਾ ਹੁਣ।
ਮਾਮੇ, ਪਤਾ ਨਹੀਂ ਮੈਂ ਉਹਦੇ ਲੋਕ ਲਾ ਕੇ ਧਰ ਕੇ ਨਮਾਰੀ ਚ, ਪਤਾ ਹੀ ਨਹੀਂ ਕਿੱਧਰ ਗਈ ਲੈ।
ਫਿਰ ਐਂ ਕਿ ਜਦੋਂ ਤੂੰ ਲੋਕ ਧਰ ਕੇ ਆਈ ਆ, ਚਾਬੀ ਤੇਰੇ ਕੋਲ ਆ, ਸਾਰਾ ਕੁਝ ਤੇਰੇ ਕੋਲ ਆ, ਹੋਰ ਕੀ ਗਾਹਾਂ ਨਮਾਰੀ ਖਾ ਗਈ?
ਕੀ ਪਤਾ ਮਾਮੇ, ਪਤਾ ਨਹੀਂ ਨਮਾਰੀ ਨੇ ਖਾਦੇ, ਪਤਾ ਨਹੀਂ ਕਿਸੇ ਨੇ ਖਾਦੇ, ਮੈਨੂੰ ਨਹੀਂ ਪਤਾ। ਨਹਾ ਨਹੀਂ ਥਈ, ਛਾਂਪ ਨਹੀਂ ਥਈ।
ਕਿਸੇ ਦਾ ਤਾਂ ਕੀ ਮਤਲਬ ਹੋਇਆ ਜਦੋਂ ਚਾਬੀ ਆ, ਤੇਰਾ ਕਮਰਾ ਹੈਗਾ। ਸਾਂਪ ਗਈ ਕਿੱਥੇ? ਸਾਂਪ ਕਿਹੜਾ ਹੁਣ ਨਮਾਰੀ ਖਾ ਗਈ?
ਕੀ ਪਤਾ ਮਾਮਾ, ਮੈਂ ਤਾਂ ਸਾਰੇ ਭਾਲੇ।
ਤੈਂ ਲੋਕ ਲਾਇਆ, ਤੈਂ ਸਾਂਪ ਧਰੀ ਐ, ਦੱਸ ਭਾਈ ਹੁਣ ਸਾਂਪ ਕਿੱਧਰ ਭੱਗ ਗਈ ਫਿਰ ਕੁੜੀਏ? ਤੂੰ ਦੱਸ, ਤੂੰ ਤਾਂ ਬਾਰੀ ਹਮਾਇਤ ਜੀ ਕਰਾਉਂਦੀ ਤੀ ਇਹਦੀ।
ਫਿਰ ਹੁਣ ਮੈਨੂੰ ਕੀ ਪਤਾ ਭਾਈ, ਮੈਂ ਤੈਨੂੰ ਸਾਂਭਣ ਨੂੰ ਫੜਾਤੀ ਸੀਗੀ।
ਮਾਤਾ ਹੁਣ ਕਾਹਦਾ ਰੌਲਾ ਪਾ ਰਿਹਾ, ਕੀ ਗੱਲ ਹੋ ਗਈ ਹੁਣ?
ਬੇ ਭਾਈ ਕੀ ਕਹਾਂ ਤੈਨੂੰ, ਤੇਰੇ ਮਾਮੇ ਨੇ ਫੜਾਈ ਤੀ ਮੈਨੂੰ ਛਾਂਪ, ਮੈਂ ਫੜਾਤੀ ਕਿਰਨਾਂ ਨੂੰ।
ਅੱਛਾ। ਹਾਂ।
ਹੁਣ ਉਹ ਕਿਰਨਾਂ ਕਹਿੰਦੀ ਨਮਾਰੀ ਚ ਮੈਨੂੰ ਤਾਂ ਉੱਥੇ ਹੀ ਨਹੀਂ ਹੈਗੀ ਉਹ ਕਿਤੋਂ।
ਨਾ ਪਰ ਦੱਸ ਭਾਈ ਕਰਨਾ ਹੁਣ ਕਿੱਧਰ ਗਈ? ਤੇਰੀ ਅਲਮਾਰੀ ਸੀ, ਤੇਰੀ ਕਮਰੇ 'ਚ ਹੈਗੀ ਸੀ, ਤੈਨੂੰ ਸ਼ਾਮ ਫੜਾਈ ਹੈ, ਕਿੱਧਰ ਗਈ ਦੱਸੋ ਫਿਰ ਹੁਣ।
ਪਤਾ ਨਹੀਂ ਬਾਈ, ਮੈਂ ਤਾਂ ਉਹਦੇ ਨਮਾਰੀ ਚ ਧਰ ਕੇ ਆਈ ਆ ਜਿੱਦੇ ਮੰਮੀ ਨੇ ਫੜਾਈ ਆ, ਹੁਣ ਉਹ ਹੈ ਹੀ ਨਹੀਂ।
ਹੁਣ ਤੈਨੂੰ ਪਤਾ ਨਹੀਂ ਆਪਦੇ ਤੈਨੂੰ ਪਤਾ ਨਹੀਂ, ਉਹ ਗਗਨ ਮੈਂ ਤੂੰ ਬੜਾ ਹੁੱਬ ਹੁੱਬ ਕਰਦੀ ਹੁੰਦੀ ਸੀ, ਗਗਨ ਨੇ ਚੱਕ ਲਈ ਉਹਦੇ ਬੈਗ 'ਚੋਂ ਨਿਕਲ ਆਈ। ਹੁਣ ਦੱਸ ਬੈ ਫਿਰ ਇਹ ਵੀ ਤੈਨੂੰ ਫੜਾਈ ਸੀ, ਤੈਂ ਕਿੱਥੇ ਰੱਖੀ ਸ਼ਾਮ?
ਫਿਰ ਉਹ ਤਾਂ ਜਦੋਂ ਇਹਦੇ ਬੈਗ ਚੋਂ ਨਿਕਲੀ ਸੀ। ਫਿਰ ਜਦੋਂ ਉਹ ਇੱਥੇ ਹੀ ਨਹੀਂ ਹੈਗੀ, ਖਬਰ ਕਿੱਥੇ ਗਈ ਆ, ਖਬਰ ਕਿੱਥੇ ਗਈ, ਨਮਾਰੀ ਚ ਧਰੀ ਦੀ।
ਨਾ ਕਿੱਥੇ ਰੱਖੀ ਸ਼ਾਮ ਤੈਂ?
ਸਾਂਪ ਕਿਹੜਾ ਹੁਣ ਨਮਾਰੀ ਖਾ ਗਈ? ਤੈਨੂੰ ਫੜਾਈ ਤੀ ਸਾਂਪ, ਉਹ ਤਾਂ ਸਾਹਮਣੇ ਸੀਗੀ, ਤੈਂ ਲੋਕ ਲਾਇਆ ਸੀ, ਤੇਰੇ ਕੋਲ ਚਾਬੀ ਐ।
ਸਾਮੀ ਦੀ ਮਾਮੇ, ਸਾਮੀ ਦੀ ਮਾਮੇ, ਉਹ ਹੁਣ ਪਤਾ ਨਹੀਂ ਵੀ ਕਿੱਥੇ ਆ ਖਬਰ। ਮੇਰੇ ਮੈਂ ਹੁਣ ਕਿਹੜਾ ਸਰਦਨ ਕਮਰੇ 'ਚ ਬੈਠੀ ਨਹੀਂ, ਮੈਂ ਵੀ ਬਾਹਰ ਹੀ ਜਾਂਦੀ ਆ।
ਤੇ ਚਾਬੀ ਤਾਂ ਤੇਰੇ ਕੋਲੇ ਐ।
ਆਖਰ ਨੂੰ ਨਮਾਰੀ ਤੇਰੀ ਤੀ, ਲੋਕ ਤੈਂ ਲਾਇਆ ਤੀ ਨਾ, ਇਹਨੂੰ ਪਤਾ ਲੋਕ ਜੇ ਕਿ ਮੈਨੂੰ ਫੜਾਈ ਤੀ ਕਿ ਇਹਨੂੰ ਚਾਬੀ ਫੜਾਈ ਤੀ ਤੇ ਅਸੀਂ ਨੇ ਕੱਢ ਲਈ।
ਚਾਬੀ ਕਿਹਦੇ ਕੋਲੇ ਸੀ? ਚਾਬੀ ਤੇਰੇ ਕੋਲੇ ਸੀ।
ਚਾਬੀ ਦੇ ਕਮਰੇ 'ਚ ਪਈ ਰਹਿੰਦੀ, ਹੁਣ ਮੈਂ ਕਿਹੜਾ ਨਾਲ ਚੱਕੀ ਫਿਰੀ ਜਾਂਦੀ ਕਮਰੇ।
ਆਹ ਕੰਮ ਤੂੰ ਕਮਰੇ ਇਹਨੂੰ ਨਹੀਂ ਵੜਨ ਕਮਰੇ ਕੌਣ ਵੜਦਾ ਤੇਰੇ 'ਚ?
ਨਹੀਂ ਕਮਰੇ 'ਚ ਕੌਣ ਵੜਨ ਦਿੰਦੇ? ਜਾਂ ਤਾਂ ਫਿਰ ਤੂੰ ਮੇਰੇ ਸਿਰ ਲਾਉਣੀ ਜਾਂ ਤੂੰ ਇਹਦੇ ਸਿਰ ਲਾਉਣੀ ਹੈ। ਚਾਬੀ ਤੇਰੀ, ਸਾਰਾ ਕੁਛ ਨਮਾਰੀ ਤੇਰੀ, ਕਮਰਾ ਤੇਰਾ, ਚਾਬੀ ਸਾਂਪ ਸਾਡੇ ਚ ਹੈ, ਹੋਰ ਕਿੱਧਰ ਭੱਗ ਗਈ?
ਨਾ ਮਾ ਤੂੰ ਵੀ ਉਹ ਬਾਹਲਾ ਕਰਦੀ ਸੀ ਨਾ, ਤੇ ਤੂੰ ਪ੍ਰੀ ਇਹਨੂੰ ਗਗਨ ਨੂੰ ਨਹੀਂ ਫੜਾਈ ਗਈ, ਉਹ ਤੂੰ ਬੜਾ ਕਰਦੀ ਆਹ ਕਿਰਨਾ ਕਿਰਨਾ ਕਿਰਨਾ। ਹੁਣ ਪੁੱਛ ਇਹਨੂੰ।
ਮੈਂ ਮੈਨੂੰ ਆਈ ਤੀ, ਮੈਂ ਆਖਿਆ ਇਹਦਾ ਮਾੜਾ ਜਿਹਾ ਦਿਮਾਗ,
ਇਹਨੂੰ ਆਏ ਸੀਗਾ ਵੀ ਇਹ ਸਾਂਭ ਕੇ ਰੱਖੂ, ਵੀ ਉਹ ਤੇ ਭਰੋਸਾ ਨਹੀਂ ਹੈਗਾ ਮੈਨੂੰ।
ਹਾਂ, ਇਹ ਸਾਹਮਣੇ ਸੰਭਾਲਿਆ ਹੁਣ ਲੈ ਦੇ ਮਾਮੇ ਛਾਂਪ ਲੈ ਕੇ
ਮੈਨੂੰ ਉਹਤੇ ਭਰੋਸਾ ਨਹੀਂ ਸੀ, ਮੈਨੂੰ ਤਾਂ ਉਹ ਤੇ ਭਰੋਸਾ ਨਹੀਂ ਸੀ, ਇਹ ਤੇ ਭਰੋਸਾ ਸੀਗਾ।
ਪਰ ਲੈ ਲੈਣੇ ਆ ਹੁਣ।
ਪਤਾ ਉਦੋਂ ਤੇਰੀ ਅੱਖਾਂ ਤੇ ਪੱਟੀ ਬੰਨੀ ਹੁੰਦੀ ਐ।
ਪੱਟੀ ਬੰਨੇ ਤੇ ਕੁਛ ਬੰਨਿਆ ਸੀ।
ਹਾਂ,
ਨਾ ਗਗਨ ਮੈਂ ਤਾਂ ਬੜਾ ਹੁੱਬ ਹੁੱਬ ਕਰਦੇ ਆ, ਤੂੰ ਵੀ ਕਰਦੀ ਹੁੰਦੀ ਸੀ, ਮੈਂ ਤੇ ਰੋਟੀ ਨਹੀਂ ਖਾਂਦੀ। ਹੁਣ ਕੀ ਕਰੇਂਗੀ ਫਿਰ? ਹੁਣ ਰੋਟੀ ਕਿਹਦੀ ਖਾਏਂਗੀ?
ਹੁਣ ਮੇਰੇ ਗੱਲ ਸੁਣ, ਫਿਰ ਤਾਂ ਛਾਪਾਂ ਦਾ ਹੁਣ ਤਾਂ ਮੈਂ ਪਹਿਲਾਂ ਆਪਦਾ ਉਹ ਤਾਂ ਜਰ ਲਈ ਤੀ, ਹੁਣ ਤੇਰੇ ਵਾਲੀ ਛਾਪ ਮੈਂ ਕਿਵੇਂ ਜਰੂੰਗੀ?
ਸਾਂਪ ਕੀ ਕਰੂੰ ਹੁਣ ਮੈਂ ਤਾਂ ਚੱਲ ਦੱਬ ਲੈਂਦਾ ਭਾਈ, ਗਾਹਾਂ ਉਹਨੂੰ ਪਤਾ ਲੱਗ ਗਿਆ ਜੇ ਉਹ ਲੜੂਗੀ ਵੀ ਸਾਂਪ ਕਿੱਧਰ ਦੇ ਆਇਆ।
ਉਹ ਤਾਂ ਇਹ ਗੱਲ ਕਹੂ ਭੈਣ ਨੂੰ ਦੇ ਆਇਆ, ਉਹ ਤਾਂ ਹੀ ਕਹੂਗੀ, ਉਹਦੇ ਚਿੱਤ ਚ ਤਾਂ ਆਹ ਗੱਲ ਜਾਊਗੀ ਵੀ
ਹਾਂ, ਭੈਣ ਨੂੰ ਦੇ ਆਇਆ।
ਉਹ ਕਹੋਗੇ ਅਗਲਾ ਫਿਰ ਹੁਣ ਦਿਓ ਛਾਂਪ ਅਗਲੀ ਭਾਲ ਕੇ, ਪੁੱਛ ਇਹਨੂੰ ਲਿਆ ਭਾਲ ਕੇ ਕਿੱਥੇ ਕਦੇ।
ਭੈਣ ਨੂੰ ਦੇ, ਹਾਂ ਵੀ ਭੈਣ ਦੇਊਗੀ। ਲੈ ਭਾਈ ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ, ਮੈਨੂੰ ਨਹੀਂ ਪਤਾ ਛਾਂਪ ਤੈਨੂੰ ਫੜਾਈ ਤੀ, ਤੂੰ ਛਾਂਪ ਦੇ ਲਿਆ ਕੇ, ਕਿ ਕਿਤੋਂ ਮਰਜ਼ੀ ਲਿਆ ਨਾ ਲਿਆ,
ਮੈਂ ਹੁਣ ਕਿੱਥੋਂ ਲਿਆ? ਮੈਨੂੰ ਕੀ ਪਤਾ ਕਿੱਥੋਂ, ਮੈਂ ਕਿੱਥੋਂ ਲਿਆ ਕੇ ਦੇਵਾਂਗੀ ਸ਼ਾਮ? ਮੇਰੇ ਲਈ ਨਹੀਂ ਹੈਗੀ। ਜਦੋਂ ਹੁਣ
ਨਾ ਤੂੰ ਨਾ ਫੜਦੀ ਨਾ ਉਹ ਮੂਹਰੇ ਹੋ ਕੇ
ਛਾਂਪ ਤੇਰੇ ਲਈ ਤੇ
ਮੈਂ ਕਿਹੜਾ ਨੂੰ ਕਿਹਾ ਤੀ ਵੀ ਮੈਨੂੰ ਫੜਾ ਦੇ?
ਪਈ ਸੀ। ਹੋਰ ਕਿਹਨੇ ਕਿਹਾ ਸੀ ਤੈਨੂੰ?
ਮੈਂ ਤੈਨੂੰ ਕਿਹਾ ਨਹੀਂ ਦੀ ਇਹਦੇ, ਮੈਂ ਤਾਂ ਪਈ ਦੀ, ਮੈਨੂੰ ਲਿਆ ਕੇ ਫੜਾਈ ਇਹਨੇ। ਨਾ ਫੜਾਉਂਦੀ ਆਪ ਸਾਂਭ ਲਾਂਦੀ
ਫਿਰ ਤਾਂ ਸਾਹਮਣੇ ਸੀ।
ਫਿਰ ਸਾਂਭਣ ਵਾਸਤੇ ਫੜਾਈ ਤੇ
ਫਿਰ ਆਪ ਸਾਂਭ। ਮੈਂ ਸਾਂਭੀ ਦੀ, ਮੈਂ ਤਾਂ ਸਾਂਭੀ ਦੀ ਖਬਰ ਹੁਣ ਕਿੱਧਰ ਗਈ, ਮੈਨੂੰ ਇਹ ਕਿੱਧਰ ਗਈ ਹੁਣ।
ਫਿਰ ਸ਼ਾਮ ਗਈ ਕਿੱਧਰ, ਦੱਸ ਤਾਂ ਦੇ।
ਮਾੜੀ ਮੋਟੀ ਅਕਲ ਤੇ ਹੱਥ ਮਾਰ। ਹੁਣ ਘਰ ਚੋਂ ਮੈਂ ਕਿੱਥੇ ਕਿੱਥੇ ਭਰੀ ਜਾਊਂ?
ਹਜੇ ਇੱਕ ਸਿਆਪਾ ਨਿਬੜਿਆ, ਹੁਣ ਨਵਾਂ ਛੇੜਤਾ ਉਸਨੇ ਵਿੱਚ। ਉਹ ਤੂੰ ਜਵਾਬ ਦੇ ਬਈ ਮੈਂ ਨਹੀਂ ਸ਼ਾਮ ਫੜਦੀ।
ਕਿਹਾ ਦੀ ਬਈ ਵੀ ਆਪਦੇ ਆਪ ਸਾਂਭ ਲਓ।
ਸ਼ਾਮ ਆਪ ਸ਼ਾਮ ਨਾ ਬਸ ਇੱਕ ਮਿੰਟ, ਕਮਰਾ ਤੇਰਾ, ਅਲਮਾਰੀ ਤੇਰੀ, ਚਾਬੀ ਤੇਰੇ ਕੋਲੇ ਹੈ, ਫਿਰ ਕਿੱਧਰ ਗਈ ਸ਼ਾਮ?
ਇਹ ਤਾਂ ਧੱਕੇ ਨਾਲ ਫੜਾ ਕੇ ਗਈ ਹੈ ਵੀ ਮੈਂ ਗਾਗਣ ਨੂੰ ਨਹੀਂ ਫੜਾਉਂਦੀ। ਮੈਨੂੰ ਇਹ ਕਿੱਧਰ ਗਈ ਜਦੋਂ ਮੈਂ
ਸਾਰੇ ਚਲਾਕੀ
ਫਿਰ ਲੱਭੋ, ਫਿਰ
ਥਾਈ ਨਹੀਂ ਹੈਗੀ।
ਸਾਰੇ।
ਲੱਭੋ, ਲੱਭੋ ਸ਼ਾਮ, ਫਿਰ ਲੱਭ ਲੋ ਕਿੱਥੇ ਹੈਗੀ।
ਹਾਂ ਲਾ,
ਲੱਭ ਲਓ, ਉਹ ਭਈਆ ਨਮਾਰੀ ਲੱਭ ਲਓ।
ਤੁਸੀਂ ਲੱਭੋ, ਤੂੰ ਲੱਭ।
ਅਸੀਂ ਕਿਹਾ ਤੂੰ ਰੱਖੇ ਤਾਂ ਐ ਸੀ ਲੱਭਿਆ।
ਅਸੀਂ ਕਿਉਂ ਜਾਈਏ ਤੇਰੇ ਕਮਰੇ 'ਚ? ਤੂੰ ਭਾਲ, ਤੈਨੂੰ ਫੜਾਈਏ ਮੈਂ।
ਅਸੀਂ ਕੋ ਲੱਭੀਏ? ਤੂੰ ਲੱਭ ਆਪ।
ਉਹ ਭਈਆ ਦੇਖ ਲਓ, ਮੈਂ
ਅਸੀਂ ਕਿਉਂ
ਅਸੀਂ ਕੋ ਦੇਖੀਏ?
ਕਿਹੜਾ ਚੱਕੀ ਆ।
ਦੇਖੀਏ? ਦੇਖ ਤਾਂ।
ਮੈਂ ਤਾਂ ਭਾਈ ਉਦੋਂ ਦੇਖ ਲਿਆ ਜਿੱਦੇ ਤੂੰ ਮੂਹਰੇ ਬੋਲਦੀ ਰਹੀ ਹਰੇਕ ਦੇ, ਮੈਂ ਤਾਂ ਕਹਿੰਦਾ ਕੰਮ ਕਰਦੀ ਦੇਖੀ ਨਹੀਂ, ਬਸ ਚਿਲ ਤਾਂ ਕੱਲਾ ਬੋਲਣਾ ਬੋਲਣਾ ਆਉਂਦਾ ਕੁੜੀਏ।
ਹਾਂ,
ਬੋਲਣਾ ਕਿਉਂ ਆਉਂਦਾ ਮਾਮੇ?
ਹਾਂ
ਸਾਰੇ ਕੰਮ ਕਰਦੀ ਆ, ਕੀ ਨਹੀਂ ਕਰਦੀ?
ਕੰਮ ਆਹ ਕਰਤਾ ਤਾਂ ਕੰਮ ਕਿੰਨਾ ਸੋਹਣਾ ਕੰਮ ਕਰਤਾ ਤੈਂ।
ਪਹਿਲਾਂ ਇਹਨੇ ਕਿਹੜਾ ਕਰਿਆ ਨਹੀਂ?
ਹਾਂ, ਕੀ ਪਤਾ ਕਰਿਆ ਕਿਹਨੇ ਕਰਿਆ, ਤਾਂ ਹੀ ਕਰਿਆ ਹੋਊਗਾ ਉਹ ਵਿੱਚ ਹੀ।
ਕਰਿਆ ਕਿਉਂ ਨਹੀਂ? ਐਸੇ ਇਹੀ ਲੈ ਗਈ ਕੱਢ ਕੇ।
ਹੁਣ ਮੈਨੂੰ ਤਾਂ ਭਰੋਸਾ ਕਿਸੇ ਤੇ ਨਹੀਂ, ਨਾ ਉਹ ਤੇ ਨਾ ਤੇਰੇ ਤੇ, ਮੇਰਾ ਤਾਂ ਭਰੋਸਾ ਟੁੱਟ ਗਿਆ।
ਜਦੋਂ ਪਹਿਲਾਂ ਚੀਜ਼ ਗਈ ਸੀ ਹੁਣ ਵੀ ਇਸੇ ਕੋਲ ਹੋਊ ਉਹ ਵੀ।
ਹਾਂ, ਇਸੇ ਕੋਲੇ
ਨਾ ਕਹਿਣ ਦਾ ਮਤਲਬ ਕੀ ਹੈ?
ਜਦੋਂ ਪਹਿਲਾਂ ਚੀਜ਼ ਗਈ ਹੋਈ ਆ ਹੁਣ ਵੀ ਇਸੇ ਕੋਲ ਹੋਊ।
ਕੀ ਪਤਾ ਪਹਿਲਾਂ ਵੀ ਕਿਵੇਂ ਗਈ ਹੈ, ਕੀ ਪਤਾ ਸਾਨੂੰ ਪਤਾ ਹੀ ਹੈ ਤਾਂ ਹੁਣ।
ਕੀ ਪਤਾ ਹੁਣ ਜਦੋਂ ਹੁਣ ਆਏ ਕਾ ਹੋ ਗਈ ਗੱਲ, ਖਬਰੇ ਤੇਰੇ 'ਚ ਹੀ ਹੋਵੇ, ਮੈਂ ਹੁਣ ਉਹਨੂੰ ਕਹੀ ਜਾਵਾਂ, ਮੇਰਾ ਉਹਦੇ ਨਾਲ ਫਰਕ ਪਵਾ ਲਿਆ, ਮੈਂ ਖਬਰੇ ਤੇਰੇ 'ਚ ਹੀ ਹੋਵੇ। ਭਾਈ ਆਈ ਛਾਂਪ ਹੁਣ ਮੈਂ ਦੱਸੇ ਨੂੰ ਕਿੱਥੋਂ ਭਰ ਕੇ ਦਊਂ? ਘਰ ਤਾਂ ਮੈਂ ਤਾਂ ਭਰ ਦੂੰਗੀ, ਘਰ ਤਾਂ ਤੁਹਾਡਾ ਹੀ ਲੱਗੂਗਾ, ਕੁਛ ਮਰਜ਼ੀ ਨਹੀਂ।
ਹੁਣ ਇਹ ਆਪੀ ਭਰੂ ਘਰ ਕਿਉਂ ਲੱਗੂਗਾ? ਇਹ ਕਿਉਂ ਕਹੇਗਾ?
ਮੈਂ ਕਿਉਂ ਭਰੂੰਗੀ?
ਹਾਂ ਘਰ ਤਾਂ ਮੈਂ ਤਾਂ ਫਿਰ
ਕਿਉਂ ਪਹਿਲਾਂ ਕਿਹੜੇ ਤੇ
ਹਾਂ, ਅਸੀਂ
ਮੇਰੀ ਗੱਲ ਸੁਣ,
ਭਰੀਆਂ ਨੇ?
ਘਰਾਂ ਕੋਲੋਂ ਨਹੀਂ ਭਰਦੇ।
ਜਦੋਂ ਪਹਿਲਾਂ ਟੂਮਾਂ ਚ ਕੇ ਗਈਆਂ ਨੇ।
ਘਰ 'ਚ ਸੋਡੇ 'ਚ ਗਈ ਹੈ, ਫਿਰ ਮੈਂ ਤਾਂ ਸਾਂਝੇ ਥਾਵੇਂ ਭਰੂ।
ਹੁਣ ਇਹੀ ਭਰੂਗੀ, ਜਦੋਂ ਇਹਦੇ ਕੋਲ ਸੀ ਆਪੀ ਭਰੂ ਇਹ।
ਕਿ ਮੈਂ ਕਿਉਂ ਭਰੂੰਗੀ? ਜਦੋਂ ਪਹਿਲਾਂ ਟੂਮਾਂ ਨਹੀਂ ਭਰੀਆਂ ਗਈਆਂ ਹੁਣ ਕਿਉਂ ਭਰੀਆਂ ਜਾਣਗੀਆਂ?
ਹੋਰ ਕੌਣ ਪਹਿਲਾਂ ਭਰੀ ਗਈਆਂ।
ਉਹ ਤਾਂ ਘਰ ਦੀਆਂ ਤੇ ਮੈਂ ਜਰ ਲੀਆਂ ਤੀਆਂ,
ਕਰਦੇ ਤੇ ਫਿਰ ਇਹ ਵੀ ਕਰਦੀ ਆ।
ਇਹ ਕਾਹਦੀ ਕਰਦਾ
ਇਹ
ਫਿਰ ਮਾਮਾ ਨਾ ਪਾ ਕੇ ਆਉਂਦਾ ਸਿਉਣੇ ਦੀਆਂ, ਸਿਉਣੇ ਦੇ ਵਿਆਹ ਚ ਆਇਆ ਤੀ ਮਾਮਾ।
ਲੈ ਨਾ, ਜਿਹਦੇ
ਅੱਛਾ, ਹੁਣ ਮੈਂ ਤੁਹਾਡੇ ਪਿੱਛੇ ਸਾਂਪਾ ਵੀ ਨਾ ਪਾਵਾਂ?
ਜਿਹਦੇ ਹੈਗੇ ਉਹੀ ਪਾ ਕੇ ਆਊਗਾ, ਜਿਹਦੇ ਕੋਲ ਹੈਗੀ ਉਹੀ ਪਾ ਕੇ ਆਊ।
ਲੈ
ਫਿਰ ਐ ਥੋੜੂ ਪਾ ਕੇ ਆਉਂਦੇ ਹੁੰਦੇ ਨੇ, ਫਿਰ ਆਪਦੀ ਸਾਂਭਦਾ।
ਹਾਂ, ਕੱਲ ਨੂੰ ਐ ਵੀ ਹੋਰ ਨਾ ਪਿਆ ਆਉਣ ਨੂੰ ਹਟ ਜਾ ਅਗਲੇ, ਇਸ ਤਰ੍ਹਾਂ ਕੋਈ ਆਵੇ ਨਾ, ਫਿਰ ਤੂੰ ਐਂ ਕਹਾਂ ਕੱਲ ਨੂੰ ਇਹ ਰੌਲਾ ਤਾਂ ਇਹੀ ਹੈ ਵੀ ਇਸ ਤਰ੍ਹਾਂ ਆਉਣੋਂ ਹਟ ਜਾਣਾ।
ਹਟਾਉਂਦੀ ਤਾਂ ਹੈਗੀ ਹੈਗੀ,
ਮਾਮਾ ਚਾਹ ਹੋ ਤਾਂ ਵੀ ਆਉਂਦੇ ਨਹੀਂਗਾ ਆਪਣੇ ਘਰੇ।
ਕਦੇ ਕਿਸੇ ਨੇ ਚੱਕ ਲਿਆ, ਕਦੇ ਕਿਸੇ ਨੇ ਚੱਕ ਲਿਆ, ਆਉਣੋਂ ਹੀ ਹਟਾਉਂਦੇ ਨੇ।
ਚੱਲ ਭਾਈ ਗੱਲ ਨਿਬੜੀ, ਦੇਖ ਮੇਰੀ ਸਾਂਪ ਲਿਆਓ ਭਾਲ ਕੇ, ਮੈਂ ਤਾਂ ਜਾਵਾਂ, ਮੈਂ ਵੀ ਕਿਉਂ ਲੇਟ ਹੋਵਾਂ ਪਹਿਲਾਂ।
ਮੇਰੀ ਗੱਲ ਸੁਣ ਭਾਈ, ਹੁਣ ਮੈਂ ਛਾਂਪ ਦਾ ਹੱਲ ਕਰਕੇ ਦੇਉ, 2 ਦਿਨ ਹੋਰ ਰਹਿ ਤੂੰ।
ਹਾਂ ਨਾ ਮੈਂ ਤੋਂ ਨਹੀਂ ਭਾਈ ਹੁਣ ਕਲੇਸ਼ ਚ ਰਿਹਾ ਦੋ ਦਿਨ ਨਾ,
ਨਾ ਭਾਈ ਅੱਜ ਤਾਂ ਭਾਈ ਤੈਨੂੰ ਰਹਿਣਾ ਪਊਗਾ।
ਮਾਮਾ ਦੋ ਤਾਂ ਰਹਿਣੀ ਪਊ ਤੈਨੂੰ, ਫਿਰ ਸ਼ਾਮ ਦਾ ਹੱਲ ਤਾਂ ਕਰਨਾ ਹੀ ਪਊਗਾ।
ਆਪਾਂ ਤਾਂ ਜਾਵਾਂ।
ਹੁਣ ਉੱਥੇ ਰਿਸ਼ਤੇ ਮਾਮੀ ਕੀ ਕਹੂਗੀ? ਤੂੰ ਰਹਿ ਦੋ ਕੋਈ ਨਾ, ਕਰਦੇ ਹੱਲ ਕੋਈ ਤਾਂ ਭਾਲਾ ਕੋਈ ਤਾਂ ਭਾਈ ਨਵੀਂ ਕਰਾ ਕੇ ਦੇਵਾਂ ਤੈਨੂੰ, ਕੁਛ ਤਾਂ ਕਰਨੀ
ਉਹ ਯਾਰ ਕਿਹੜੀ ਭਾਲ ਕੇ ਦੇਵੋਗੇ ਸਾਂਪ ਤੁਸੀਂ?
ਐਂ ਕਿਵੇਂ ਜਾਵੇਂਗਾ ਤੂੰ ਫਿਰ ਹੁਣ?
ਪਊ। ਹੁਣ ਇਹਦਾ ਵੀ ਘਰ ਕਰਾ ਕੇ ਦਿਓ ਭਾਈ ਨਵੀਂ ਅਗਲੀ, ਫਿਰ ਐਂ ਥੋੜੀ ਕੰਮ ਚੱਲੂਗਾ। ਹੁਣ ਇਸ ਤਰ੍ਹਾਂ ਚ ਬੇਇੱਜ਼ਤੀ ਥੋੜੀ ਕਰਾਉਣੀ ਹੈ।
ਚੱਲ ਹਲੇ ਵੀ ਖੜੀ ਹੋ ਦੇਖ, ਚੱਲ ਕੱਪੜੇ ਕੁੱਪੜੇ ਭਾਲ ਕੇ ਦੇਖ,
ਹਾਂ, ਭਾਲ ਭਾਈ ਆਪਦੀ ਭਾਲ ਕੇ ਦੇ, ਨਹੀਂ ਤੈਨੂੰ ਭਰਨੀ ਪਊਗੀ ਇਹ।
ਆਪਦੇ ਭਰੂਗੀ ਫਿਰ ਆਪੇ।
ਹਾਂ, ਐਂ ਥੋੜੀ ਕੰਮ ਚੱਲਦਾ ਹੁੰਦਾ।
ਮੈਂ ਤਾਂ ਤੈਨੂੰ 10 ਦਿਨਾਂ ਦਾ ਮੱਥਾ ਮਾਰੀ ਨੇ ਭਾਈ ਵੀ ਗੱਲ ਤੇਰੀ ਵੱਡੀ ਨੂੰ ਚ ਖੋਟ ਹੈ, ਇਸੇ ਨੇ ਪਹਿਲਾਂ ਨਹੀਂ ਸਾਂਪ ਕਰਿਆ ਦੀ ਹੇਰਾ ਫੇਰੀ, ਇਹ ਗੱਲ ਦੀ ਵੀ ਇਹਦੇ ਵਿੱਚੋਂ ਨਿਕਲੂਗੀ, ਇਸੇ ਦੀ ਹੇਰਾ ਫੇਰੀ ਕਰੀ ਹੋਈ ਹੈ।
ਨਾ ਤੈਨੂੰ ਬੋਲਣ ਦੀ ਅਗਲਾ ਦੇਖ ਉਹ ਮਾਮੇ ਮੂਹਰੇ ਕਿਵੇਂ ਬੋਲਦੀ ਚਾਪਰ ਚਾਪਰ, ਮਾੜਾ ਮੋਟਾ ਚਾਹੀਦਾ ਬੰਦੇ ਨੂੰ।
ਮੈਨੂੰ ਤਾਂ ਐਂ ਸੀ ਵੀ ਇਹਦੇ ਦਿਮਾਗ 'ਚ ਵਾ ਹੋਏਗਾ, ਮੈਨੂੰ ਤਾਂ ਉਹ ਸਿਆਣੀ ਲੱਗਦੀ ਸੀ, ਸਿਆਣੀ।
ਦਿਮਾਗ ਤੇ ਤਾਂ ਹੈਗਾ ਸੀਗਾ, ਮੈਂ ਤਾਂ ਚੱਲ ਘਰ ਦਾ ਬੰਦਾ ਤੇ ਛੋਟੇ ਸਾਂਪ ਖੋ ਗਈ ਦੱਬ ਲੂੰ ਗੱਲ, ਜੇ ਕੋਈ ਹੋਰ ਰਿਸ਼ਤੇਦਾਰ ਆ ਗਿਆ, ਉਹਦਾ ਕੁਛ ਚੱਕਿਆ ਗਿਆ ਸਮਾਨ ਬਈ, ਅਗਲੇ ਦਾ ਕੀ ਮੂੰਹ ਦਿਖਾਓਗੇ ਤੁਸੀਂ?
ਹੋਰ ਚਲੋ ਤੇ ਜਿਹੜੀ ਗੱਲ ਬਣ ਗਈ ਬਣ ਗਈ ਭਾਈ, ਹੁਣ ਤੂੰ 2 ਦਿਨ ਹੋਰ ਰਹਿ ਮੇਰੇ ਕਹੇ ਤੋਂ।
ਹੋਰ ਮਾਮਾ,
ਉਹ ਤੁਸੀਂ ਕਿਤੇ ਮੇਰੇ ਕੱਪੜੇ ਵੀ ਨਾ ਖੋ ਦਿਓ ਜਿਹੜੇ ਹੈਗੇ।
ਹਾਂ
ਦੋ ਵਾਲੀ ਤਾਂ ਇੱਥੇ ਹੀ ਨਹੀਂ, ਇਹ ਕਿੱਥੋਂ ਤੇ ਆਜੂ?
ਉਹ ਚੱਲ ਉਹਦਾ ਸਾਡਾ ਘਰ ਦਾ ਮਸਲਾ ਮਾਮਾ, ਉਹਦਾ ਗੱਲ ਚੱਲ ਜੂ।
ਹਾਂ,
ਤੇਰੇ ਤੇ ਚੀਜ਼ ਜ਼ਰੂਰੀ ਹੈ, ਦੇਖ ਆ ਕੇ ਲਿਆਉਂ ਬਾਈ, ਦੇਖ ਸਿੱਧੀ ਗੱਲ ਹੈ, ਕਿਵੇਂ ਮਰਜ਼ੀ ਕਰੋ। ਉਹਨੂੰ ਕਹਿ ਉਹਦਾ ਤਾੜ ਕੇ ਮਾਮੇ ਦੀ ਛਾਂ ਭਾਲ ਕੇ ਦਿਓ। ਪਹਿਲਾਂ ਤਾਂ ਆਪਾਂ ਨੂੰ ਚੱਲ ਪਤਾ ਨਹੀਂ ਸੀਗਾ, ਠੀਕ ਹੈ, ਗਗਨ ਵਾਲੀ ਛਾਂ ਦੇ ਕਿ ਪਹਿਲਾਂ ਖੋਈ ਗਈ ਸੀ, ਉਹ ਮੰਨੇ ਵੀ ਸਕਦੇ ਆਪਾਂ। ਇਹਨਾਂ ਨੂੰ ਤਾਂ ਫੜਾਈ ਸੀ ਅੱਖਾਂ ਹੱਥ ਤੇ ਫੜਾ ਕੇ ਆਈ ਹੈ ਤੂੰ।
ਹੋਰ ਫੜਾਈ ਤੀ ਮੈਂ।
ਕਹਿੰਦੀ ਨਾ ਨਾ, ਮੇਰੀ ਕਿਰਨਾਂ ਵਾਲੀ ਉਹ ਹੈ, ਹੁਣ ਲੈ ਲੈਣੇ ਆਮ।
ਤੂੰ ਇਹਨੂੰ ਫੜਾ ਦੇ। ਹਾਂ, ਉਹ ਖਾ ਲੈ ਗੁਲਗੁਲੇ। ਮੈਂ ਤਾਂ ਇਹੀ ਕਹਿਣਾ ਭਾਈ,
ਚੱਲ ਹਾਂ ਗੁਲਗੁਲੇ ਤਾਂ ਭਾਈ ਅੱਜ ਕੱਲ ਕਿਹੜੀਆਂ ਦਿੰਦੀਆਂ ਨੇ ਗੁਲਗੁਲੇ ਤਾਂ,
ਤੇ ਦੋ ਦਿਨ ਤਾਂ ਰਹਿਣੀ ਪਊ ਔਖਾ ਸੌਖਾ। ਤੂੰ ਮਾਮੀ ਨੂੰ ਫੋਨ ਕਰ ਦੇ ਵੀ ਭਾਈ ਦੋ ਦਿਨ ਕੋਈ ਜ਼ਰੂਰੀ ਕੰਮ ਹੋ ਗਿਆ, ਉਹਦੇ ਕੋਲ ਗੱਲ ਨਾ ਕਰੀ। ਤੂੰ ਦੱਸਾਂ ਗੱਲ ਮੈਂ, ਮਾਮੀ ਦੇ ਸੁਭਾਅ ਤੈਨੂੰ ਪਤਾ ਹੈ, ਉਹ ਤਾਂ ਸਾਰੇ ਰਿਸ਼ਤੇਦਾਰਾਂ 'ਚ ਗਾਉਣ ਲਾ ਦੂਗੀ। ਮੈਂ ਉਹੀ ਕਰੀ, ਉਹ ਕੰਮ ਹੈ ਕਿਤੇ ਜਾ ਕੇ ਆਉਣਾ ਹੈਗਾ ਜ਼ਰੂਰੀ ਮੈਂ।
ਸਾਨੂੰ ਭਾਈ ਉਹ ਬਦਨਾਮ ਕਰ ਦੂਗੀ।
ਹਾਂ
ਮੈਨੂੰ ਮੇਰੇ ਭਰਜਾਈ ਦਾ ਸੁਭਾਅ ਦਾ ਪਤਾ ਹੈਗਾ।
ਚੱਲ ਭਾਈ।
ਹਾਂ
ਹਾਂ ਚੱਲ ਕੋਈ ਨਾ, ਮੈਂ ਤਾਂ ਫਿਰ ਮਾੜਾ ਜਿਹਾ ਖੇਤ ਗੇੜਾ ਮਾਰ ਕੇ ਆਉਣਾ।
ਹਾਂ, ਐ ਮਾਮੀ ਨੂੰ ਫੋਨ ਕਰਦੀ।
ਚੰਗਾ। ਹਾਂ ਚੰਗਾ ਕਹਿਣਾ।
ਹਾਂ ਠੀਕ ਹੈ,
ਹੁਣ ਭਾਈ ਮੈਂ ਤਾਂ ਤਾੜੀ ਜਾਂਦੀ ਹਾਂ, ਮੈਂ ਕੀ ਕਰਾਂ।
ਠੀਕ ਹੈ। ਇਹ ਤੂੰ ਕਹੇ ਭਾਈ ਭਾਈ ਪੈਂਦੀ ਹੁੰਦੀ ਸੀ, ਠੀਕ ਹੈ, ਹੁਣ ਉਹ ਵੀ ਉਹਨੂੰ ਕਹਿ ਮਾੜਾ ਮੋਟਾ।
ਪਹਿਲਾਂ ਮੈਨੂੰ ਐ ਤੇ ਵੀ ਖੋਟ ਐ ਚ ਮੈਂ ਤਾਂ
ਚੱਲ ਕੋਲ ਦਾ ਜੀ ਚ ਹੈਗਾ ਨਾ ਹੈਗਾ, ਉਹ ਛੱਡ ਖੜਾ। ਹੁਣ ਤੂੰ ਇਹ ਹੱਲ ਕਰਨਾ, ਉਹਦਾ ਆਪਣੇ ਘਰ ਦਾ ਕੰਮ ਸੀਗਾ, ਇਹ ਵੱਡੀ ਗੱਲ ਹੋ ਗਈ, ਬੇਇੱਜ਼ਤੀ ਵਾਲੀ ਕੰਮ ਹੈ।
ਹੁਣ ਤਾਂ ਮਾਮੇ ਦੀ ਛਾਪ ਭਰਾਂਗੇ ਕਿੱਥੋਂ ਆਪਾਂ?
ਭਰਨੀ ਦਾ ਪਊ ਬਾਈ, ਫਿਰ ਉਹ ਆਰਤੀ ਨੂੰ ਪੁੱਛ ਲਾਂਗੇ ਪੈਸੇ, ਮੈਂ ਪੁੱਛਾਂਗਾ ਆਰਤੀ ਨੂੰ।
ਚੱਲ ਫਿਰ ਪੁੱਛੀ ਫਿਰ ਉਹ ਤਾਂ ਕਰਨਾ ਹੁਣ।
ਪਹਿਲਾਂ ਤੂੰ ਕਹਿ ਤਾਂ ਆਏਗਾ ਪੁੱਛਿਆ ਨਹੀਂ, ਉਹ ਜਾਂ ਜੇਬ ਚ ਪਾ ਜੀ ਉਹਨੇ 50,000 ਦੀ ਛਾਂਪ ਹੈ, ਪਹਿਲਾਂ ਉਹ ਤਾੜ ਆਪਦਾ, ਠੀਕ ਹੈ।
ਚੱਲ ਮੈਂ ਪੁੱਛਦੀ ਆਂ,
ਚੱਲ ਐਂ ਕਰ, ਉਹਦਾ ਗੱਲ ਕਰ ਬਈ ਆਪਦੀ, ਐ ਨਹੀਂ ਕੰਮ ਲੋਟ ਆਉਣਾ, ਐਂ ਤਾਂ ਕੱਲ੍ਹ ਨੂੰ ਕੋਈ ਹੋਰ ਚੀਜ਼ ਚੱਕੀ ਜਾਊ ਘਰੇ।
ਪੁੱਛਦੀ।
ਕਰ ਗੱਲ ਉਹਦੇ ਨਾਲ ਆਪਦਾ।
ਹੁਣ ਵਿੱਚ ਵਿਚਾਲੇ ਤਾਂ ਮੈਂ ਫਸ ਗਈ, ਨਾ ਤੇ ਇਹਦਾ ਬਾਪ ਗੱਲ ਸੁਣਦਾ ਹੈਗਾ, ਵਿੱਚ ਵਿਚਾਲੇ ਮੈਂ ਇਹਨੂੰ ਪੰਗਾ ਕਰਤਾ। ਉਹਦੇ ਉਹਨੇ ਵੀ ਲੈ ਦੱਸ ਕਾਹਨੂੰ ਪਾ ਕੇ ਲਿਆਉਣੀ ਤੀ, ਪਾ ਕੇ ਲਿਆ ਕੇ ਆਪਦੀ ਉਂਗਲੀ 'ਚ ਰੱਖਦਾ, ਫੜਾ ਕੇ ਕੱਢ ਕੇ ਮੈਨੂੰ ਫੜਾਤੀ। ਹੁਣ ਲੈ ਮੈਂ ਦੱਸ ਕੀ ਕਰਾਂ ਨਾ ਬਾਬਾ, ਨਾ ਹੁਣ ਇਹ ਜਵਾਕ ਵੀ ਨਹੀਂ ਮਰਵਾਏ ਜਾਂਦੇ, ਅੱਬਰ ਦੀ ਭਰਨੀ ਕਿਹੜਾ ਸੌਖੀ ਹੈ। ਇਹਨੇ ਕੁਛ ਨਹੀਂ ਭਾਈ ਮੈਂ ਕਹਿ ਸਕਦੀ ਹੁਣ ਫਿਰ ਭਾਈ ਉਹ ਤਾਂ ਭਰਨੀ ਪਊਗਾ, ਹਾਂ ਭਰਜਾਈ ਦੇ ਸੁਭਾਅ ਦਾ ਪਤਾ। ਚੱਲ ਹੁਣ ਉਹ ਕੱਲੀ ਬੈਠੀ ਹੈ, ਉਹਨੂੰ ਕੱਲੀ ਨੂੰ ਵੜਿਆ ਕੇ ਪੁੱਛਦੀ ਹਾਂ ਵੀ ਕੀ ਬਣਦਾ ਹੈਗਾ, ਵੀ ਚੱਲ ਕਿਤੇ ਕੀ ਪਤਾ ਚੌੜ ਮੱਤੀ ਨੇ ਆਏ ਜਾ ਕੇ ਵੀ ਖੋਹ ਲੈਣੀ ਆ ਮੈਂ ਪੁੱਛ ਲੈਣਾ। ਚੱਲ ਕੱਪੜੇ ਕੁੱਪੜੇ ਮੈਂ ਲੱਗ ਜਾਂਦੀ ਹਾਂ ਫਰੋਲਣ, ਕੀ ਪਤਾ ਕਿਸੇ ਦੀ ਤਾਈ 'ਚ ਦੇਤੇ ਹੁਣ ਕੱਪੜੇ 'ਚ ਦੇਤੀ ਹੋਵੇ। ਚੱਲ ਮੈਂ ਦੇਖ ਲੈਂਦੀ ਹਾਂ ਭਾਈ, ਕੀ ਕਹਿੰਦੀ ਹਾਂ, ਚੱਲ ਭਾਲਦੀ ਹਾਂ ਫਿਰ ਮੈਂ ਵੀ।
ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੇ ਭਾਗ 'ਚ।